ਅਵਾਰਾ ਕੁੱਤਿਆਂ ਦੇ ਕਹਿਰ ਦੀਆਂ ਖਬਰਾਂ ਇੱਕ ਤੋਂ ਬਾਅਦ ਇੱਕ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਪਰ ਜਦੋਂ ਚੰਡੀਗੜ੍ਹ ਦਾ ਜ਼ਿਕਰ ਆਉਂਦਾ ਤੇ ਸਾਡੇ ਦਿਮਾਗ ਅੰਦਰ ਇੱਕ ਖੂਬਸੂਰਤ ਸ਼ਹਿਰ ਅਤੇ ਖੂਬਸੂਰਤ ਸਥਾਨ ਅਤੇ ਕਾਨੂੰਨ ਦਾ ਉਹ ਚਿਹਰਾ ਮੋਹਰਾ ਸਾਹਮਣੇ ਆਉਂਦਾ ਕਿ ਸ਼ਾਇਦ ਉੱਥੇ ਪੰਜਾਬ ਦੇ ਬਾਕੀ ਹਿੱਸਿਆਂ ਨਾਲੋਂ ਬਹੁਤ ਕੁਝ ਚੰਗਾ ਹੋਏਗਾ। ਪਰ ਆਹ ਖਬਰ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਚੰਡੀਗੜ੍ਹ ਅਤੇ ਉਸ ਦੇ ਨਾਲ ਲੱਗਦੇ ਇਲਾਕਿਆਂ 'ਚ ਅਵਾਰਾ ਕੁੱਤਿਆਂ ਦਾ ਖੌਫ ਪੰਜਾਬ ਦੇ ਕਿਸੇ ਪਿੰਡ ਨਾਲੋਂ ਘੱਟ ਨਹੀਂ। ਆਲਮ ਇਹ ਹੈ ਕਿ ਜਿਸ ਤਰ੍ਹਾਂ ਟਰਾਈ ਸਿਟੀ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ ਵੱਧ ਰਹੀ ਹੈ, ਕੁੱਤਿਆਂ ਦੇ ਵੱਢਣ ਦੇ ਮਾਮਲੇ ਵੱਧ ਰਹੇ ਨੇ ਤੇ ਲੋਕ ਹੈਰਾਨ ਨੇ। ਕੇਵਲ ਚੰਡੀਗੜ੍ਹ ਦੇ ਵਿੱਚ ਹੀ ਅਵਾਰਾ ਕੁੱਤਿਆਂ ਦੀ ਗਿਣਤੀ ਬਾਰਾਂ ਹਜ਼ਾਰ ਤੋਂ ਵੱਧ ਦੱਸੀ ਜਾ ਰਹੀ ਹੈ। ਚੰਡੀਗੜ੍ਹ ਸਿਹਤ ਵਿਭਾਗ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਪਿਛਲੇ ਸਾਲ ਚੰਡੀਗੜ੍ਹ ਦੇ ਵਿੱਚ ਅਵਾਰਾ ਕੁੱਤਿਆਂ ਦੇ ਵੱਢਣ ਦੇ ਤੀਹ ਹਜ਼ਾਰ ਤੋਂ ਵੱਧ ਮਾਮਲੇ ਸਾਹਮਣੇ ਆਏ ਸੀ। ਇਲਾਜ ਵਾਸਤੇ ਆਏ ਸਭ ਤੋਂ ਵੱਧ ਮਾਮਲੇ ਸੈਕਟਰ ਉੱਨੀ ਦੇ ਮਾਡਲ ਐਂਟੀ ਰੇਬੀਜ਼ ਕਲੀਨਿਕ ਵਿੱਚ ਦਰਜ ਕੀਤੇ ਗਏ ਸੀ। ਉੱਥੇ ਮੌਜੂਦ ਸਿਹਤ ਅਧਿਕਾਰੀਆਂ ਦੇ ਮੁਤਾਬਕ ਉੱਥੇ ਡੇਲੀ ਪੰਜਾਹ ਦੇ ਕਰੀਬ ਲੋਕ ਅਵਾਰਾ ਕੁੱਤਿਆਂ ਦੇ ਵੱਢਣ ਦੇ ਸ਼ਿਕਾਰ ਹੋਏ ਆ ਰਹੇ ਨੇ। ਅਧਿਕਾਰੀਆਂ ਦੇ ਮੁਤਾਬਕ ਚੰਡੀਗੜ੍ਹ ਤੋਂ ਬਾਹਰਲੇ ਇਲਾਕਿਆਂ ਦੇ ਮੁੱਖ ਹਸਪਤਾਲਾਂ ਤੋਂ ਇਲਾਵਾ ਕੁੱਤਿਆਂ ਦੇ ਵੱਢਣ ਅਤੇ ਉੱਥੇ ਲੱਗਣ ਵਾਲੀ ਵੈਕਸੀਨ ਉਪਲਬਧ ਨਾ ਹੋਣ ਦੇ ਕਾਰਨ ਵੀ ਬਾਹਰੋਂ ਲੋਕ ਵੀ ਉੱਥੇ ਇਲਾਜ ਵਾਸਤੇ ਆਉਂਦੇ ਹੋ ਸਕਦੇ ਹੈ, ਜਿਸ ਨਾਲ ਇਹ ਗਿਣਤੀ ਵੱਧ ਸਕਦੀ ਹੈ ਜਾਂ ਵੱਧ ਜਾਂਦੀ ਹੈ। ਦੂਜੇ ਪਾਸੇ ਚੰਡੀਗੜ੍ਹ ਨਗਰ ਨਿਗਮ ਸ਼ਹਿਰ ਵਾਸੀਆਂ ਨੂੰ ਅਵਾਰਾ ਕੁੱਤਿਆਂ ਦੇ ਆਤੰਕ ਤੋਂ ਬਚਾਉਣ ਦੀ ਪੂਰੀ ਕੋਸ਼ਿਸ਼ ਵੀ ਕਰ ਰਿਹਾ ਹੈ, ਪਰ ਇਹਦੇ ਬਾਵਜੂਦ ਵੀ ਆਏ ਦਿਨ ਲੋਕ ਕੁੱਤਿਆਂ ਦੇ ਵੱਢਣ ਦਾ ਸ਼ਿਕਾਰ ਹੋ ਰਹੇ ਨੇ। ਨਗਰ ਨਿਗਮ ਦੇ ਵੱਲੋਂ ਕੁੱਤਿਆਂ ਨੂੰ ਫੜਨ ਅਤੇ ਨਸਬੰਦੀ ਦਾ ਕੰਮ ਵੀ ਦੱਸਿਆ ਜਾ ਰਿਹਾ ਕਿ ਚੱਲ ਰਿਹਾ ਹੈ। ਚੰਡੀਗੜ੍ਹ ਦੇ ਵਿੱਚ ਅਵਾਰਾ ਕੁੱਤਿਆਂ ਅਤੇ ਜੰਗਲੀ ਜਾਨਵਰਾਂ ਦੇ ਵੱਢਣ ਜਾਂ ਉਹਨਾਂ ਦੀ ਵਜ੍ਹਾ ਨਾਲ ਹੋਣ ਵਾਲੇ ਹਾਦਸੇ ਵਿੱਚ ਜਿਹੜੇ ਸ਼ਿਕਾਰ ਨੇ ਉਹਨਾਂ ਪੀੜਤਾਂ ਨੂੰ ਮੁਆਵਜ਼ਾ ਦੇਣ ਦਾ ਨਿਯਮ ਲਾਗੂ ਹੋਣ ਤੋਂ ਬਾਅਦ ਤੁਸੀਂ ਹੈਰਾਨ ਹੋਵੋਗੇ ਕਿ ਹੁਣ ਤੱਕ ਸਿਰਫ ਇੱਕ ਮਾਮਲੇ ਵਿੱਚ ਕੁੱਤੇ ਦੇ ਵੱਢਣ ਦੇ ਮਾਮਲੇ 'ਚ ਇੱਕ ਵਿਅਕਤੀ ਨੂੰ, ਇੱਕ ਪੀੜਤ ਨੂੰ ਤੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਮਿਲਿਆ ਹੈ, ਜਦਕਿ ਇਸ ਵੇਲੇ ਨਗਰ ਨਿਗਮ ਦੇ ਕੋਲ ਮੁਆਵਜ਼ੇ ਸੰਬੰਧੀ ਪੌਣੇ ਤਿੰਨ ਸੌ ਦੇ ਕਰੀਬ ਅਰਜ਼ੀਆਂ ਲੰਬਿਤ ਪਈਆਂ ਨੇ। ਨਿਗਮ ਅਧਿਕਾਰੀਆਂ ਦੇ ਅਨੁਸਾਰ ਇਹਨਾਂ ਅਰਜ਼ੀਆਂ ਦੇ ਵਿੱਚ ਸਤੱਤਰ ਅਰਜ਼ੀਆਂ ਪ੍ਰਕਿਰਿਆ ਦੇ ਅਧੀਨ ਨੇ, ਜਿਨ੍ਹਾਂ ਤੇ ਜਲਦ ਫੈਸਲਾ ਕੀਤੇ ਜਾਣ ਦੀ ਸੰਭਾਵਨਾ ਹੈ। ਮਨੀ ਮਾਜਰਾ ਇਲਾਕੇ ਦੇ ਲੋਕ ਅਵਾਰਾ ਕੁੱਤਿਆਂ ਤੋਂ ਬਹੁਤ ਪਰੇਸ਼ਾਨ ਨੇ। ਲੋਕਾਂ ਦੇ ਮਨਾਂ 'ਚ ਅਵਾਰਾ ਕੁੱਤਿਆਂ ਦਾ ਖੌਫ ਹੈ। ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ। ਸ਼ਾਂਤੀ ਨਗਰ, ਮੁਹੱਲਾ ਡੇਰਾ ਸਾਹਿਬ, ਠਾਕਰ ਦੁਆਰਾ ਅਤੇ ਇਸ ਦੇ ਨੇੜੇ ਤੇੜੇ ਵੱਡੀ ਗਿਣਤੀ ਵਿੱਚ ਅਵਾਰਾ ਕੁੱਤੇ ਆਮ ਦੇਖੇ ਜਾ ਸਕਦੇ ਨੇ, ਜੋ ਆਏ ਦਿਨ ਲੋਕਾਂ ਨੂੰ ਆਪਣਾ ਸ਼ਿਕਾਰ ਵੀ ਬਣਾ ਰਹੇ ਨੇ। ਇਲਾਕੇ ਦੀ ਰਹਿਣ ਵਾਲੀ ਪੂਜਾ, ਨੇਕਚੰਦ, ਸਤਪਾਲ, ਵੰਦਨਾ ਤੇ ਹੋਰ ਬਹੁਤ ਸਾਰੇ ਲੋਕਾਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਨੂੰ ਜਲਦ ਹੀ ਇਲਾਕਾ ਵਾਸੀਆਂ ਦੀ ਪਰੇਸ਼ਾਨੀ ਨੂੰ ਸਮਝਦੇ ਹੋਏ ਅਵਾਰਾ ਕੁੱਤਿਆਂ ਤੋਂ ਰਾਹਤ ਦਿਵਾਉਣ ਵਾਸਤੇ ਯਤਨ ਕਰਨੇ ਚਾਹੀਦੇ ਹੈ। ਚੰਡੀਗੜ੍ਹ ਵਿੱਚ ਅਵਾਰਾ ਕੁੱਤਿਆਂ ਦੀ ਵੱਧ ਰਹੀ ਸਮੱਸਿਆ ਨੂੰ ਲੈ ਕੇ ਪਿਛਲੇ ਸਾਲ ਦੇ ਅਖੀਰ ਵਿੱਚ ਪ੍ਰਸ਼ਾਸਨ ਨੇ ਪਸ਼ੂ ਧਨ ਜਨਗਣਨਾ ਨੂੰ ਲੈ ਕੇ ਗ੍ਰਹਿ ਸਕੱਤਰ ਮਨਦੀਪ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਇੱਕ ਅਹਿਮ ਬੈਠਕ ਵੀ ਕੀਤੀ ਸੀ।
ਉਸ ਦੌਰਾਨ ਅਵਾਰਾ ਕੁੱਤਿਆਂ ਦੀ ਵਧਦੀ ਗਿਣਤੀ, ਨਸਬੰਦੀ ਦੇ ਨਿਯਮ, ਸਫਲਤਾ ਦਰ ਅਤੇ ਸੌ ਫੀਸਦੀ ਨਸਬੰਦੀ ਦੇ ਟੀਚੇ ਨੂੰ ਹਾਸਲ ਕਰਨਾ ਇਸ ਮੀਟਿੰਗ ਦਾ ਏਜੰਡਾ ਸੀ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਮਰਦਮਸ਼ੁਮਾਰੀ ਦੇ ਨੋਡਲ ਅਧਿਕਾਰੀ ਡਾਕਟਰ ਗੌਰਵ ਲਖਨਪਾਲ ਨੇ ਦੱਸਿਆ ਕਿ ਅਵਾਰਾ ਕੁੱਤਿਆਂ ਦੇ ਵੱਲੋਂ ਵੱਢਣ ਦੇ ਦਰਜ ਸਾਰੇ ਮਾਮਲੇ ਚੰਡੀਗੜ੍ਹ ਦੇ ਨਹੀਂ ਹੈ, ਇਹਦੇ ਵਿੱਚ ਚੰਡੀਗੜ੍ਹ ਦੇ ਬਾਹਰ ਰਹਿੰਦੇ ਨੇੜੇ ਤੇੜੇ ਦੇ ਲੋਕ ਵੀ ਸ਼ਾਮਲ ਨੇ। ਉਹਨਾਂ ਕਿਹਾ ਕਿ ਚੰਡੀਗੜ੍ਹ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ ਦਾ ਅਸਲ ਪਤਾ ਪੱਚੀ ਫਰਵਰੀ ਤੋਂ ਬਾਅਦ ਆਉਣ ਵਾਲੀ ਮਰਦਮਸ਼ੁਮਾਰੀ ਦੀ ਰਿਪੋਰਟ ਤੋਂ ਲੱਗੇਗਾ, ਪਰੰਤੂ ਇੱਕ ਅੰਦਾਜ਼ੇ ਦੇ ਅਨੁਸਾਰ ਚੰਡੀਗੜ੍ਹ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ ਬਾਰਾਂ ਹਜ਼ਾਰ ਦੇ ਕਰੀਬ ਹੈ। ਡਾਕਟਰ ਲਖਨਪਾਲ ਨੇ ਦੱਸਿਆ ਕਿ ਕੁੱਤਿਆਂ ਦੀ ਨਸਬੰਦੀ ਅਤੇ ਟੀਕਾਕਰਨ ਦਾ ਕੰਮ ਇਸ ਵਕਤ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਵੀ ਲਗਾਤਾਰ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਪਰ ਹਾਲੇ ਤੱਕ ਵੀ ਬਹੁਤੇ ਲੋਕ ਇਸ ਮਸਲੇ ਤੇ ਜਿੰਨੀ ਦੇਰ ਤੱਕ ਇਹ ਕੁੱਤੇ ਉਹਨਾਂ ਦੇ ਕਿਸੇ ਜੀਅ ਨੂੰ ਵੱਢ ਨਹੀਂ ਲੈਂਦੇ, ਓਨੀ ਦੇਰ ਤੱਕ ਇਹਦੇ ਉੱਤੇ ਬਹੁਤੀ ਪ੍ਰਤੀਕਿਰਿਆ ਦੇ ਨਹੀਂ ਰਹੇ।